A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪੰਜਾਬ ਦੇ ਵਿੱਚ ਖਾਣ ਪੀਣ ਦੀ ਕੋਈ ਘਾਟ ਨਹੀਂ, ਲੰਗਰਾਂ ਦੀ ਕੋਈ ਘਾਟ ਨਹੀਂ। ਸੋ ਪੰਜਾਬੀਆਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਜਾਂਦੇ ਨੇ। ਸੋ ਅੱਜ ਪਿੰਡ ਚਤਾਮਲਾ ਨਗਰ ਦੇ ਵੱਲੋਂ ਇੱਕ ਲੰਗਰ ਲਗਾਇਆ ਗਿਆ ਹੈ, ਜੋ ਹਰ ਸਾਲ ਨਵੇਂ ਸਾਲ ਵਾਲੇ ਦਿਨ ਇਹ ਲੰਗਰ ਲਗਾਇਆ ਜਾਂਦਾ ਹੈ। ਸੋ ਨਵੇਂ ਸਾਲ ਦੀਆਂ ਵੀ ਸਾਡੇ ਵੱਲੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਸੋ ਇਸ ਲੰਗਰ ਦੇ ਵਿੱਚ ਜੋ ਸੇਵਾ ਕਰ ਰਹੇ ਨੇ ਸੇਵਾਦਾਰ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜੋ ਪ੍ਰਬੰਧਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ।
ਅਮਰਜੀਤ ਸਿੰਘ ਜੀ ਧੀਮਾਨ ਸਾਹਿਬ, ਜੋ ਭਾਈ ਪੱਤਰਕਾਰ ਧੀਮਾਨ ਏ ਧੀਮਾਨ ਦੇ ਚੈਨਲ ਦੇ ਮਾਲਕ ਅਮਰਜੀਤ ਸਿੰਘ ਜੀ, ਜੋ ਪਿਛਲੇ ਸਾਲ ਵੀ ਆਏ ਸਾਲ ਸਾਡੇ ਪਿੰਡ ਸਤਾਨ ਵੱਲੋਂ ਇੱਥੇ ਲੰਗਰ ਲਗਾਇਆ ਜਾਂਦਾ, ਉਹਨੂੰ ਐਡ ਦਿੰਦੇ ਆਪਾਂ ਇੱਥੇ ਇਹਨਾਂ ਨੂੰ ਵੀ ਧੰਨਵਾਦ ਕਰਦੇ ਹਾਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਜੀ ਦੀ ਸ਼ਹਾਦਤ, ਜੋ ਭਾਈ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਲੰਗਰ ਲਾਇਆ ਗਿਆ ਹੈ ਪਿੰਡ ਚਤਾਮਲੇ ਦੀ ਸੰਗਤ ਵੱਲੋਂ। ਸੋ ਭਾਈ ਅਸੀਂ ਹਰ ਸਾਲ ਲੰਗਰ ਪਿੰਡ ਚਤਾਮਲੇ ਦੀ ਸੇਵਾ ਕਰਾਉਂਦੇ ਹਾਂ। ਇਹ ਭਾਈ ਲੰਗਰ ਸਾਰੇ ਨਗਰ ਦੇ ਸਹਿਯੋਗ ਦੇ ਨਾਲ।
ਮਿਲ ਕੇ ਸ਼ਰਧਾ ਦੇ ਫੁੱਲ ਚੜ੍ਹਾ ਆਈਏ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਹੋਈ ਸ਼ਹੀਦੀ ਬੱਚਿਆਂ ਦੀ, ਦੋ ਪਲ ਨੀਹਾਂ ਕੋਲ ਜਾ ਬਹੀਏ। ਜਿੱਥੇ ਠੰਡੇ ਬੁਰਜ ਵਿੱਚ ਲਾਲ ਠਰੇ, ਅਸੀਂ ਜਾ ਕੇ ਉੱਥੇ ਰਾਤ ਰਹੀਏ। ਜਿੱਥੇ ਸਿੱਖੀ ਮਹਿਲ ਉਸਾਰੇ ਗਏ, ਬੱਚਿਆਂ ਨੂੰ ਜਗ੍ਹਾ ਦਿਖਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਧਰਮ ਦੀ ਖਾਤਰ ਲਾਲ ਦੋਵੇਂ ਨੀਹਾਂ ਵਿੱਚ ਜਿਉਂਦੇ ਚਿਣੇ ਗਏ। ਜਿੱਥੇ ਇੱਟਾਂ ਦੇ ਨਾਲ ਬੱਚਿਆਂ ਦੇ ਪਰ ਪੱਕ ਹੌਸਲੇ ਮਿਣੇ ਗਏ। ਉਹ ਜਬਰ ਜ਼ੁਲਮ ਦੀ ਹੱਦ ਵਾਲੀ ਸਭਨਾਂ ਨੂੰ ਕਥਾ ਸੁਣਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਸਦਾ ਯਾਦ ਕਰੂਗੀ ਦੁਨੀਆ ਵਈ ਉਹਨਾਂ ਬੱਚਿਆਂ ਦੀ ਕੁਰਬਾਨੀ ਨੂੰ। ਸਾਡਾ ਸੌ ਸੌ ਵਾਰੀ ਸੀਸ ਝੁਕੇ ਉਸ ਚੌਂ ਪੁੱਤਰਾਂ ਦੇ ਦਾਨੀ ਨੂੰ। ਪੱਟੀ ਪੜੀ ਵਾਲਿਆ ਚੱਲ ਚੱਲੀਏ, ਉਹ ਮਿੱਟੀ ਮਸਤਕ ਲਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾਈਏ।
ਬੋਲੇ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਆ ਫੜਿਓ ਦੂਜਾ ਸਬਜ਼ੀ ਦੇ ਜੀ। ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮਨਜੀਤ ਸਿੰਘ ਹੈ ਜੀ।
ਜੀ, ਸੋ ਪਹਿਲਾਂ ਤਾਂ ਤੁਹਾਨੂੰ ਇਸ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਹਾਂ, ਤੁਹਾਨੂੰ ਵੀ ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਹਾਂਜੀ ਜੀ।
ਹਾਂਜੀ,
ਸੋ ਅੱਜ ਇਹ ਚਤਾਮਲੇ ਪਿੰਡ ਦੇ ਵੱਲੋਂ ਲੰਗਰ ਲਗਾਇਆ ਗਿਆ, ਸੋ ਤੁਸੀਂ ਸੇਵਾ ਵੀ ਕਰ ਰਹੇ ਹੋ, ਸੋ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ ਸੇਵਾ ਕਰਦੇ।
ਵਧੀਆ ਲੱਗਦਾ ਜੀ।
ਹਾਂਜੀ ਹਾਂ।
ਹਾਂਜੀ, ਇਹ ਹਰ ਸਾਲ ਲੰਗਰ ਲਗਾਉਂਦੇ ਆ?
ਹਾਂਜੀ ਹਾਂ, ਨਵੇਂ ਸਾਲ ਵਾਲੇ ਦਿਨ ਹਰ ਸਾਲ।
ਨਵੇਂ ਸਾਲ ਵਾਲੇ ਦਿਨ ਹਰ ਸਾਲ ਲਾਉਂਦੇ ਆ ਜੀ।
ਹਾਂਜੀ ਹਾਂ,
ਸੋ ਕਦੋਂ ਦੇ ਲੱਗੇ ਹੋਏ ਤੁਸੀਂ ਸੇਵਾ ਕਰਨ?
ਬਸ ਸੁਬਾਹ ਦੇ ਹੀ ਲੱਗੇ ਹੋਏ ਜੀ।
ਸਵੇਰ ਦੇ ਲੱਗੇ ਹੋਏ ਆ ਜੀ।
ਹਾਂਜੀ ਹਾਂ,
ਸੋ ਚੱਲੂ ਸ਼ਾਮ ਤੱਕ ਜੀ।
ਸ਼ਾਮ ਤੱਕ ਚੱਲੂਗੀ ਜੀ। ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸ਼ੁਭ ਨਾਮ ਜੀ?
ਪੂਜਾ ਵਰਮਾ।
ਜੀ ਹਾਂਜੀ ਪੂਜਾ ਜੀ, ਅੱਜ ਸੇਵਾ ਦੇ ਵਿੱਚ ਲੱਗੇ ਹੋਏ ਹੋ ਤੁਸੀਂ, ਲੰਗਰ ਚੱਲ ਰਿਹਾ, ਸੋ ਸੇਵਾ ਕਰਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿਵੇਂ ਲੱਗ ਰਿਹਾ?
ਮੈਨੂੰ ਬਹੁਤ ਸੋਹਣਾ ਫੀਲ ਹੋ ਰਿਹਾ ਜੀ, ਬਹੁਤ ਅੱਛਾ ਲੱਗ ਰਿਹਾ ਜੀ।
ਅੱਛਾ ਜੀ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ
ਰੱਬ ਸਭ ਦੇ ਵਾਸਤੇ ਬੜਾ ਸੋਹਣਾ ਦਿਨ ਲੈ ਕੇ ਆਵੇ ਜੀ। ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਇੱਥੇ ਆਈ ਹਾਂ, ਮੈਨੂੰ ਬਹੁਤ ਸੋਹਣਾ ਲੱਗਿਆ ਜੀ, ਬਹੁਤ ਸੋਹਣਾ ਫੀਲ ਹੋ ਰਿਹਾ।
ਜੀ, ਵਾਹ ਜੀ ਵਾਹ ਵਾਹ, ਧੰਨਵਾਦ ਜੀ।
ਧੰਨਵਾਦ ਜੀ।
ਸੋ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ। ਕੀ ਨਾਮ ਹੈ ਬੇਟਾ?
ਮੇਰਾ ਨਾਮ ਗੁਰਸਿਮਰ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਚਤਾਮਲਾ ਜੀ।
ਚਤਾਮਲਾ। ਅੱਜ ਚਤਾਮਲੇ ਦੇ ਪਿੰਡ ਦੇ ਵੱਲੋਂ ਲੰਗਰ ਲਗਾਇਆ ਗਿਆ, ਤੁਸੀਂ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ,
ਕਦ ਦੇ ਲੱਗੇ ਹੋਏ ਤੁਸੀਂ ਸੇਵਾ ਕਰਨ?
ਅਸੀਂ ਸਵੇਰ ਦੇ ਲੱਗੇ ਹੋਏ ਆ ਜੀ।
ਅੱਛਾ, ਕੀ ਵਰਤਾ ਰਹੇ ਤੁਸੀਂ?
ਮੈਂ ਖੀਰ ਵਰਤਾ ਰਹੀ ਹਾਂ ਜੀ ਆ ਪਾਣੀ।
ਖੀਰ।
ਹਾਂਜੀ
ਅੱਛਾ, ਵਧੀਆ ਲੱਗਦਾ ਸੇਵਾ ਕਰਕੇ?
ਅੱਗੇ ਵੀ ਕਰਦੇ ਹੁੰਦੇ ਸੇਵਾ?
ਹਾਂਜੀ।
ਓਕੇ, ਤੁਹਾਡਾ ਕੀ ਨਾਂ ਹੈ?
ਸਾਹਿਬਪ੍ਰੀਤ ਸਿੰਘ ਜੀ।
ਅੱਜ ਫਿਰ ਜਲਦੀ ਸੇਵਾ ਕਰ ਰਹੇ ਹੋ?
ਹਾਂਜੀ।
ਅੱਛਾ।
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਸੇਵਾ ਕਰਕੇ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਸੇਵਾ ਕਰਕੇ ਜੀ।
ਅੱਛਾ, ਗੁਰਦੁਆਰੇ ਵੀ ਜਾਂਦੇ ਹੁੰਦੇ ਸੇਵਾ ਕਰਨ?
ਹਾਂਜੀ।
ਕਰਦੇ ਹੁੰਦੇ ਪਿੰਡ 'ਚ ਵੀ ਸੇਵਾ?
ਹਾਂਜੀ, ਸਾਰੇ ਕਿਤੇ ਕਰਦੇ ਆ ਜੀ।
ਸੰਗਰਾਂਦ ਨੂੰ?
ਹਾਂਜੀ।
ਅੱਛਾ।
ਹਾਂਜੀ।
ਵਧੀਆ ਲੱਗਦਾ ਹੈ?
ਹਾਂਜੀ, ਵਧੀਆ ਲੱਗਦਾ।
ਪੜ੍ਹਦੇ ਵੀ ਆ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
8ਵੀਂ ਚ ਜੀ।
8ਵੀਂ 'ਚ।
ਹਾਂਜੀ।
ਠੀਕ ਹੈ, ਵਧੀਆ ਪੜ੍ਹਦੇ ਆ?
ਹਾਂਜੀ, ਵਧੀਆ ਪੜ੍ਹਦੇ ਜੀ।
ਠੀਕ ਹੈ। ਤੁਹਾਡਾ ਕੀ ਨਾਂ ਹੈ?
ਕਮਲਪ੍ਰੀਤ ਸਿੰਘ ਜੀ।
ਅੱਛਾ, ਤੁਸੀਂ ਵੀ ਅੱਜ ਸੇਵਾ ਤੇ ਲੱਗੇ ਹੋਏ ਆ?
ਹਾਂਜੀ।
ਅੱਛਾ, ਸਵੇਰ ਦੇ ਲੱਗੇ ਹੋਏ ਆ?
ਹਾਂਜੀ, ਸਵੇਰ ਦੇ ਲੱਗੇ ਹੋਏ ਆ ਜੀ।
ਪੱਗ ਕਿਹਨੇ ਬੰਨੀ ਤੁਹਾਡੇ?
ਮੈਂ ਆਪੇ ਬੰਨੀ ਆਈ।
ਆਪੇ ਬੰਨ ਲੈਂਦੇ ਆ? ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰਾ 12 ਸਾਲ ਜੀ।
12 ਸਾਲ। ਪੱਗ ਕਦੋਂ ਤੋਂ ਬੰਨ੍ਹਦੇ ਆ?
ਮੈਂ ਸ਼ੁਰੂ ਤੋਂ ਬੰਨ੍ਹਦਾ ਜੀ।
ਸ਼ੁਰੂ ਤੋਂ ਬੰਨ੍ਹਦਾ?
ਹਾਂਜੀ।
ਆਪੇ ਬੰਨ ਲੈਂਦਾ? ਅੱਛਾ, ਕਿਸੇ ਨੇ ਸਿਖਾਈ ਸੀ?
ਹਾਂਜੀ, ਸਿਖਾਈ ਦੇ ਜੀ।
ਕਿਹਨੇ?
ਚਾਚੂ ਨੇ ਸਿਖਾਈ ਦੀ, ਹੋਰ ਕਿਸੇ ਸਾਰਿਆਂ ਨੇ ਸਿਖਾਈ ਤੇ ਮੇਰੇ ਘਰਦਿਆਂ ਨੇ।
ਸਿੱਖ ਗਿਆ ਫਿਰ ਹੈ?
ਹਾਂਜੀ।
ਠੀਕ ਹੈ, ਤੇ ਸੇਵਾ ਕਰਕੇ ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ ਜੀ ਮੈਨੂੰ ਤਾਂ।
ਓਕੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਪੁਨੀਤਿੰਦਰ ਸਿੰਘ।
ਅੱਜ ਕੀ ਕਰ ਰਹੇ ਤੁਸੀਂ?
ਸੇਵਾ।
ਸੇਵਾ ਕਰ ਰਹੇ ਆ। ਅੱਛਾ, ਤੁਹਾਡਾ ਕੀ ਨਾਮ ਹੈ?
ਕਰਨਪ੍ਰੀਤ ਸਿੰਘ।
ਤੁਸੀਂ ਵੀ ਸੇਵਾ ਕਰਦੇ ਹੋ?
ਹਾਂਜੀ।
ਪਿੰਡ ਕਿਹੜਾ?
ਚਤਾਮਲਾ।
ਪੱਗ ਕਿਹਨੇ ਬੰਨੀ ਆ?
ਆਪਣੇ ਆਪ।
ਆ ਬੰਨ ਲੈਂਦਾ ਤੂੰ ਪੱਗ?
ਹਾਂਜੀ।
ਅੱਛਾ, ਕਿੰਨੀ ਕੁ ਉਮਰ ਹੋ ਗਈ?
8 ਸਾਲ।
8 ਸਾਲ। ਪੱਗ ਆਪੇ ਬੰਨ ਲੈਂਦਾ?
ਹਾਂਜੀ।
ਬਹੁਤ ਵਧੀਆ ਗੱਲ ਹੈ ਯਾਰ। ਤੁਹਾਡਾ ਕੀ ਨਾਂ ਹੈ?
ਹਰਜੋਤ ਸਿੰਘ।
ਅੱਛਾ, ਸੇਵਾ ਕਰ ਰਹੇ ਹੋ?
ਹਾਂਜੀ।
ਪਾਣੀ ਪਿਲਾਇਆ ਅੱਜ?
ਹਾਂਜੀ ਜੀ।
ਅੱਛਾ, ਪ੍ਰਸ਼ਾਦੇ ਵੰਡੇ ਸੀਗੇ?
ਹਾਂਜੀ।
ਓਕੇ, ਤੁਹਾਡਾ ਕੀ ਨਾਂ ਹੈ?
ਸਿਮਰਨਜੀਤ ਸਿੰਘ।
ਸੇਵਾ ਕਰ ਰਹੇ ਤੁਸੀਂ ਵੀ?
ਯੈਸ।
ਕਦੋਂ ਲੱਗੇ ਸੀਗੇ?
ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਲੱਗੇ ਹੋਏ ਆ। ਖੁਸ਼ੀ ਮਿਲਦੀ ਹੈ ਸੇਵਾ ਕਰਕੇ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਗੁਰਜਸ ਸਿੰਘ ਜੀ।
ਸੇਵਾ ਕਰਕੇ ਕਿੰਨੀ ਖੁਸ਼ੀ ਮਿਲਦੀ ਆ?
ਬਹੁਤ ਸਾਰੀ।
ਬਹੁਤ ਸਾਰੀ।
ਹਾਂਜੀ।
ਸੇਵਾ ਕਰਦੇ ਰਹਿੰਦੇ ਆ?
ਹਾਂਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਯੁਵਰਾਜ ਸਿੰਘ।
ਤੁਸੀਂ ਵੀ ਸੇਵਾ ਕਰ ਰਹੇ ਆ?
ਹਾਂਜੀ।
ਅੱਜ ਛੋਟੇ ਛੋਟੇ ਬੱਚੇ ਸਾਰੇ ਪਿੰਡ ਦੇ ਸੇਵਾ ਕਰ ਰਹੇ ਆ, ਹੈਂ?
ਹਾਂਜੀ।
ਪੱਗ ਕਿਹਨੇ ਬੰਨੀ ਆ?
ਆਪਣੇ ਆਪ।
ਪੱਗ ਆਪੇ ਬੰਨ ਲੈਂਦੇ ਹੋ? ਕਿਹਨੇ ਸਿਖਾਈ ਸੀ?
ਆਪਣੇ ਆਪ ਹੀ ਸਿੱਖ ਗਏ।
ਆਪ ਹੀ ਸਿੱਖ ਗਿਆ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ?
ਥਰਡ।
ਉਮਰ ਕਿੰਨੀ ਆ?
10।
10 ਸਾਲ। ਅੱਛਾ, ਪੱਗ ਤਾਂ ਫਿਰ ਆਪੇ ਬੰਨ ਲੈਂਦਾ?
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਹੈ, ਕਿੱਥੇ ਪੜ੍ਹਦਾ?
National school.
National. ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੈਨੂੰ ਵੀਰ ਮੇਰਾ ਨਾਮ ਸੁਖਵਿੰਦਰ ਸਿੰਘ ਨਾਂ ਆ ਮੇਰਾ, ਮੈਨੂੰ ਸੇਠ ਨਾਲ ਸਾਰੇ ਸੇਠ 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 ਮਾਵੀ ਨਾਲ ਜਾਣਦੇ ਆ ਜੀ।
ਜੀ, ਸੋ ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਤੁਹਾਨੂੰ ਵੀ ਹੋਣ ਵੀਰ ਜੀ, ਤੁਹਾਡੀ ਟੀਮ ਨੂੰ ਹੋਣ, A DHIMAN CHANNEL ਨੂੰ ਸਾਰਿਆਂ ਨੂੰ ਵੀਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ।
ਜੀ, ਸੋ ਇਹ ਲੰਗਰ ਜਿਹੜਾ ਲਗਾਇਆ ਹੈ ਪਿੰਡ ਚਤਾਮਲੇ ਦੇ ਵੱਲੋਂ ਲਗਾਇਆ ਜਾਂਦਾ ਹੈ, ਸੋ ਕੀ ਕਹੋਗੇ ਇਹਦੇ ਬਾਰੇ, ਇਹ ਕਿਹਦਾ ਕਿਹਦਾ ਸਹਿਯੋਗ ਹੁੰਦਾ ਇਹਦੇ 'ਚ ਤੇ ਹਰ ਸਾਲ ਲਗਾਉਂਦੇ ਹੋ?
ਇਹ ਵੀਰ ਜੀ ਸਾਡਾ ਘੱਟ ਤੇ ਘੱਟ ਵੀ 10 ਸਾਲ ਹੋ ਗਏ ਲੰਗਰ ਲੱਗਦੇ ਨੂੰ, 10 ਸਾਲ ਤੋਂ ਉੱਪਰ ਹੋ ਗਏ।
ਇਹ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਾਇਆ ਜਾਂਦਾ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਇਹ ਲੰਗਰ ਲਗਾਇਆ ਜਾਂਦਾ ਹੈ। ਸਾਰੇ ਨਗਰ ਦਾ ਸਹਿਯੋਗ ਹੁੰਦਾ ਹੈ, ਕੋਈ ਇਕੱਲੇ ਬੰਦੇ ਦਾ ਲੰਗਰ ਨਹੀਂ ਹੈ, ਸਾਰੇ ਨਗਰ ਦਾ ਸਹਿਯੋਗ ਆ। ਤੁਸੀਂ ਦੇਖਿਆ ਹੀ ਉਰੇ ਕਿੰਨੀਆਂ ਬੱਸਾਂ ਗੱਡੀਆਂ ਸਾਰੇ ਖੜਦੇ ਆ ਕਿ ਸਾਰੇ ਨਗਰ ਦੇ ਪੂਰਨ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਹੈ ਭਾਈ। ਇਹ ਸਾਰਾ ਪਹਿਲਾਂ ਸੁਖਮਨੀ ਸਾਹਿਬ ਦਾ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੁੰਦਾ ਹੈ ਅੱਜ ਦੇ ਦਿਨ, ਨਵੇਂ ਸਾਲ ਦੇ ਦਿਨ।
ਜੀ
ਉਹਤੇ ਬਾਅਦ ਸੁਖਮਨੀ ਸਾਹਿਬ ਦੇ ਪਾਠ ਦੇ ਬਾਅਦ ਫਿਰ ਲੰਗਰ ਦਾ ਸਾਜਰੇ ਸ਼ੁਰੂਆਤ ਹੋ ਜਾਂਦਾ, ਫਿਰ ਲੰਗਰ ਚੱਲਦਾ ਜੀ।
ਜੀ
ਹਾਂਜੀ, ਉਹ ਵੀ ਸਾਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ 20 ਤਰੀਕ ਤੋਂ ਲੈ ਕੇ 28 ਤਰੀਕ ਤੱਕ ਸਾਡੇ ਪਿੰਡ ਸਹਿਜਖੰਡ ਪਾਠ ਗੁਰਦੁਆਰਾ ਸਾਹਿਬ ਦੇ ਵਿੱਚ ਆਰੰਭ ਕਰਦੇ ਹਾਂ ਪਹਿਲਾਂ, ਉਹਦੇ ਬਾਅਦ ਨਵੇਂ ਸਾਲ ਵਾਲੇ ਦਿਨ ਫਿਰ ਲੰਗਰ ਲਾਉਂਦੇ ਹਾਂ।
ਜੀ ਜੀ।
ਹਾਂਜੀ,
ਸੋ ਤੁਹਾਡੇ ਪਿੰਡ ਦੇ ਬੱਚਿਆਂ ਦੇ ਵਿੱਚ ਵੀ ਬੜੀ ਸ਼ਰਧਾ ਭਾਵਨਾ ਦੇਖੀ ਜਾ ਰਹੀ ਹੈ, ਬਹੁਤ ਇੱਥੇ ਸੇਵਾ ਵੀ ਕਰ ਰਹੇ ਨੇ, ਨੌਜਵਾਨ ਵੀ ਲੱਗੇ ਹੋਏ ਨੇ ਤੇ ਬੱਚੇ ਵੀ ਲੱਗੇ ਹੋਏ ਨੇ ਛੋਟੇ ਛੋਟੇ।
ਬੱਚਿਆਂ ਦਾ ਕਹਿਣਾ ਤਾਂ ਜੀ, ਬੱਚੇ ਤਾਂ ਸਵੇਰ ਦੇ ਆ ਜਾਂਦੇ, ਸਾਜਰੇ ਦੇ ਆ ਜਾਂਦੇ ਆ, ਹੁਣ ਰਾਤ ਤੱਕ ਲੰਗਰ ਚੱਲਣਾ, ਸਾਰੇ ਬੱਚਿਆਂ ਨੇ ਰਾਤ ਤੱਕ ਪੂਰਾ ਪੂਰਨ ਸਹਿਯੋਗ ਦੇਣਾ ਸਭ ਨੇ, ਸਾਰੇ ਪਿੰਡ ਦਾ ਪੂਰਨ ਸਹਿਯੋਗ ਆ।
ਜੀ
ਬੀਬੀਆਂ ਆ ਜਾਣੀਆਂ ਹੁਣ, ਬੀਬੀਆਂ ਦਾ, ਭੈਣਾਂ ਦਾ, ਸਾਡੀਆਂ ਦਾ ਪੂਰਨ ਸਹਿਯੋਗ ਲੰਗਰ ਵਾਸਤੇ ਰਹੂਗਾ।
ਜੀ। ਸੋ ਜਿਵੇਂ ਆਪਣੀ ਨਵੀਂ ਪੀੜ੍ਹੀ ਹੈ, ਮਤਲਬ ਕਿ ਗਲਤ ਰਾਹਾਂ ਤੇ ਚੱਲਦੀ ਜਾ ਰਹੀ ਹੈ, ਨਸ਼ਿਆਂ ਵੱਲ ਨੂੰ ਵੀ ਹੋ ਰਹੀ ਹੈ, ਸੋ ਅੱਛੀ ਗੱਲ ਹੈ ਜੋ ਬੱਚਿਆਂ ਨੂੰ ਆਪਾਂ ਇਹੋ ਜਿਹੇ ਸੰਸਕਾਰ ਦਿੰਦੇ ਹਾਂ।
ਹਾਂਜੀ, ਨਹੀਂ ਸਾਡੇ ਪਿੰਡ ਦੇ ਤਾਂ ਦੇਖੋ ਜੀ, ਨਸ਼ਿਆਂ ਦਾ ਜਿਹੜਾ ਦਰਿਆ ਚੱਲਦਾ ਹੈ, ਉਹਤੇ ਤਾਂ ਮਹਾਰਾਜ ਸਭ ਨੂੰ ਬਚਾ ਕੇ ਰੱਖੇ, ਮੇਰਾ ਪ੍ਰਮਾਤਮਾ ਆਪ ਹੀ ਕਿਰਪਾ ਕਰਦਾ ਸੱਚੇ ਪਾਤਸ਼ਾਹ। ਪਰ ਸਾਡੇ ਪਿੰਡ ਦੇ ਬਹੁਤ ਬੱਚੇ ਬਚੇ ਵੀ ਆ ਜੀ ਨਸ਼ੇ ਤੇ, ਸਾਡੇ ਬੱਚੇ ਸਾਰੇ ਦੂਰੇ ਆ, ਕੋਈ ਹੋਇਆ ਮਾੜਾ ਮੋਟਾ ਅਸੀਂ ਕਹਿ ਨਹੀਂ ਸਕਦੇ ਹਾਂ, ਮਤਲਬ ਕਿਰਪਾ ਗੁਰੂ ਨਾਨਕ ਮਹਾਰਾਜ ਦੀ ਸਾਡੇ ਪਿੰਡ ਦੇ ਬੱਚਿਆਂ ਦੇ ਪਰਿਵਾਰਾਂ ਪਰ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ, ਸਾਰੇ ਬਹੁਤ ਖੁਸ਼ ਰਹਿੰਦੇ ਆ।
ਜੀ
ਬਸ ਕੋਈ ਕਿਸੇ ਨਾਲ ਇੱਥੇ ਕਿਸੇ ਦੀ ਪਾਰਟੀਬਾਜ਼ੀ ਨਹੀਂ ਹੈ, ਕੋਈ ਕਿਸੇ ਨਾਲ ਇੱਥੇ ਕਿਸੇ ਦੀ ਦੁਰਪਰਾ ਨਹੀਂ, ਕੋਈ ਰੰਜਿਸ਼ ਨਹੀਂ ਕਿਸੇ ਦੀ, ਸਾਰੇ ਬੰਦੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ, ਸਾਰੇ ਐਨ ਕਿਰਪਾ ਦਾਤੇ ਦੀ, ਗੁਰੂ ਨਾਨਕ ਮਹਾਰਾਜ ਦੀ ਬੜੀ ਰਹਿਮਤ ਆ ਸਾਰੇ ਨਗਰ ਤੇ ਸਾਡੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।